ਹਾਂਜੀ ਸਾਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਸਾਡੀ ਟੀਮ ਨੂੰ ਐਸਐਚਓ ਗੁਰਿੰਦਰਜੀਤ ਸਿੰਘ ਨਾਗਰਾ ਇਹਨਾਂ ਦੇ ਨਾਲ ਕਪਤੀਸ਼ੀ ਅਫਸਰ ਜਗਦੀਪ ਸਿੰਘ ਤੇ ਇਹਨਾਂ ਦੀ ਪੁਲਿਸ ਪਾਰਟੀ ਨਾਲ ਜਸਪ੍ਰੀਤ ਮੁੰਡਾ ਸਾਡਾ ਪੁਨੀਤ ਤੇ ਵਿਕਾਸ ਮੈਤਾ ਇੱਕ ਪਿਛਲੇ ਜੇ ਸਾਡੇ ਇਲਾਕੇ ਦੇ ਵਿੱਚ ਕਾਫੀ ਚੋਰੀਆਂ ਚਕਾਰੀਆਂ ਦਾ ਕੰਮ ਕਾਫੀ ਚੱਲ ਪਿਆ ਸੀਗਾ ਉਹਦੇ ਮੱਦੇਨਜ਼ਰ ਅਸੀਂ ਇੱਕ ਸਵਾਦੇ ਲਾਗੇ ਨਾਕਾ ਲਾਇਆ ਸੀਗਾ ਇਹ ਅਸੀਂ ਰਾਜਵਿੰਦਰ ਸਿੰਘ ਨਾਲ ਇਹਨਾਂ ਦੇ ਉਹਦੇ ਵਿੱਚ ਅਸੀਂ ਜਿਹੜੇ ਤਿੰਨ ਬੰਦੇ ਰਾਉਂਡ ਅਪ ਕੀਤੇ ਜਿਹਦੇ ਵਿੱਚ ਸਣੀ ਪੁੱਤਰ ਸਤਪਾਲ ਵਾਸੀ ਮਹੱਲਾ ਸਮਸਤ ਪੁਰਾ ਕਪੂਰਥਲਾ ਮਨੀ ਪੁੱਤਰ ਸਤਪਾਲ ਵਾਸੀ ਸਮਸਤ ਪੁਰਾ ਕਪੂਰਥਲਾ ਤੇ ਰਜਤ ਮਸੀਹ ਪੁੱਤਰ ਪ੍ਰੇਮ ਮਸੀਹ ਬਹਿਰਾਮ ਸ੍ਰਿਸ਼ਤਾ ਪੋਪਰ ਥਾਣਾ ਦੇ ਵਿੱਚ ਇਹਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਦੇ ਕੋਲ ਜਿਹੜਾ ਨਸ਼ੇ ਦੀਆਂ ਸਾਨੂੰ 1004 ਗੋਲੀਆਂ ਜਿਹੜੀਆਂ ਪ੍ਰਾਪਤ ਹੋਈਆਂ ਤੇ ਇਹਨਾਂ ਤੇ ਮਕਦਮਾ ਦਰਜ ਕੀਤਾ ਜਿਹੜਾ ਕਿ ਅੱਜਕੱਲ੍ਹ ਚੱਲ ਰਿਹਾ ਯੁੱਧ ਨਸ਼ਿਆਂ ਦੇ ਵਿਰੁੱਧ ਸਾਡੇ ਸ਼੍ਰੀਮਾਨ ਐਸਐਸਪੀ ਅ ਸ਼੍ਰੀ ਸੰਦੀਪ ਮਲਕ ਜੀ ਤੇ ਬਾਕੀ ਸਾਡੇ ਡੀਆਈ ਸਾਹਿਬ ਨਵਿੰਨ ਸਿੰਘਲਾ ਜੀ ਉਹਨਾਂ ਦੀ ਦਿਸ਼ਾ ਨਿਰਦੇਸ਼ੇ ਅੱਡਾ ਸੀ ਇਹ ਕਾਰਵਾਈ ਪਾਉਂਦੇ ਹੋਏ ਇਹਨਾਂ ਤਿੰਨ ਬੰਦਿਆਂ ਨੂੰ ਰਾਉਂਡ ਅਪ ਕਰਕੇ ਇਨਾਂ ਦੇ ਕੋਲੋਂ 라ਵਨ ਸਮਾਨ ਤੇ ਪਰਚਾ ਦਰਜ ਕੀਤਾ ਸੀ 183 ਨੰਬਰ ਮੁਕਦਮਾ ਲੱਗ ਦਿੱਤਾ ਜਿਹਦੇ ਵਿੱਚ ਇਹਨਾਂ ਦੀ ਮਜੀਦ ਪੁਸ਼ਗਿਸ਼ ਦੇ ਵਿੱਚ ਆਇਆ ਕਿ ਇੱਕ ਜੋੜੇ ਪਿੰਡ ਦੇ ਵਿੱਚ ਜੋੜਾ ਪਿੰਡ ਪਿੰਡਾ ਚਲਾੰਗ ਦੇ ਲਾਗੇ ਉਹਦੇ ਵਿੱਚ ਇਹਨਾਂ ਨੇ ਇੱਕ ਘਰ ਦੇ ਵਿੱਚ ਡਾਕਾ ਮਾਰਿਆ ਡਾਕੇ ਦੇ ਵਿੱਚ ਇਹਨਾਂ ਨੇ ਉਥੋਂ ਕਾਫੀ ਇਹਨਾਂ ਨੇ ਤਸ਼ਤ ਮਚਾਈ ਜਿਹਦੇ ਵਿੱਚ ਇਨਾਂ ਨੇ ਇਨਾਂ ਕੋ ਹਥਿਆਰ ਸੀਗੇ ਕਿਰਚ ਆ ਇੱਕ ਖਡਾਉਣਾ ਨਮਾ ਪਿਸਤਲ ਆ ਤੇ ਹੋਰ ਵੀ ਇਹ ਇਨਾਂ ਕੋ ਹਥਿਆਰ ਸੀਗੇ ਜਿਹਦੇ ਵਿੱਚ ਇਨਾਂ ਨੇ ਘਰ ਵੜ ਕੇ ਜ਼ਬਰਦਸਤੀ ਲੁੱਟਖੋ ਕਰਕੇ ਕਰੀਬ ਇਨਾਂ ਨੇ 31000 ਰੁਪਇਆ ਇਨਾਂ ਨੇ ਉੱਥੇ ਲੁੱਟਖੋ ਕੀਤੀ ਤੇ ਲੁੱਟਖੋ ਕਰਕੇ ਫਿਰ ਇਹ ਉੱਥੋਂ ਭੱਜੇ ਉਹ ਵੀ ਇਨਾਂ ਉਹ ਵੀ ਸਾਡੀ ਜਿਹੜਾ ਮੁਕਦਮਾ ਟਰੇਸ ਹੋ ਗਿਆ ਅਸੀਂ ਇਨਾਂ ਤੇ ਇਨਾਂ ਦੇ ਕੋਲੋਂ ਸਾਨੂੰ 31000 ਰੁਪਇਆ 4 ਟੋਲੇ ਸੋਨਾ 4 ਟੋਲੇ ਸੋਨੇ ਦੇ ਵਿੱਚ ਦੋ ਚੈਨੀਆਂ ਸੋਨੇ ਦੀਆਂ ਇੱਕ ਘਾਂੜਿਆ ਦੋ ਘੜੀਆਂ ਤੇ 150 ਅਮਰੀਕੀ ਡਾਲਰ ਆ ਜਿਹੜਾ ਸਾਨੂੰ ਇਹਦੇ ਵਿੱਚੋਂ ਸਾਡੀ ਰਿਕਵਰੀ ਹੋਈ ਆ ਇਹ ਸਾਡੀ ਪਾਰਟੀ ਮਿਊਨਿਸਪੈਲਿਟੀ ਟਾਂਡੇ ਦੀ ਮਿਊਨਿਸਪੈਲਿਟੀ ਵੱਲੋਂ ਬਹੁਤ ਵੱਡੀ ਸਾਡੀ ਕਾਮਯਾਬੀ ਆ ਔਰ ਇਹਨਾਂ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਮੁਕਦਮੇ ਦਰਜ ਆ ਭੋਗਪੁਰ ਵੀ ਇਹਨਾਂ ਤੇ ਮੁਕਦਮਾ ਦਰਜਾ ਭਲੱਤ ਵੀ ਆ ਦਸੂਹਾ ਵੀ ਆ ਤੇ ਹੁਣ ਅਸੀਂ ਟਾਂਡੇ ਦੇ ਵਿੱਚ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਆ ਤੇ ਇਹਨਾਂ ਦੇ ਕੋਲੇ ਸਾਰਾ ਜਿਹੜਾ ਸਮਾਨ ਅਸੀਂ ਰਿਕਵਰ ਕੀਤਾ ਚਾ ਇਹਨਾਂ ਤੇ ਕਿਹੜੇ ਕਿਹੜੇ ਥਾਣਿਆਂ ਦੇ ਕਿੰਨੇ ਮੁਕਦਮੇ ਆਲਰੇਡੀ ਦਰਜ ਨੇ ਇਹਨਾਂ ਦੇ ਜਿੱਦਾਂ ਵੱਖਰੇ ਵੱਖਰੇ ਇਹਨਾਂ ਨੇ ਕਾਫੀ ਗਰੋ ਕਾਫੀ ਐਕਟੀਵੇਟ ਸੀਗਾ ਇੱਕ ਬੰਦੇ ਤੇ 14 17 ਪਰਚੇ ਆ ਇੱਕ ਤੇ 8 ਪਰਚੇ ਆ ਤੇ ਇੱਕ ਤੇ 10 ਪਰਚੇ ਆ ਮਤਲਬ ਇਹ ਬੜੇ ਬੇਖੌਫ ਹੋ ਕੇ ਕੰਮ ਕਰਦੇ ਸੀਗੇ ਤੇ ਇਹਨਾਂ ਨੂੰ ਅਸੀਂ ਰਾਉਂਡ ਅਪ ਕਰਕੇ ਅਸੀਂ ਸਾਡੇ ਲਈ ਸਾਡੀ ਪੁਲਿਸ ਟੀਮ ਵਾਸਤੇ ਐਸਐਚਓ ਗੁਰਿੰਦਰਜੀਤ ਨਾਗਰਾ ਜਗਦੀਪ ਸਿੰਘ ਹਣੀ ਤੇ ਸਾਡੇ ਮੁੰਡੇ ਸਾਡ ਬਹੁਤ ਮਿਹਨਤ ਦੇ ਨਾਲ ਇਹਨਾਂ ਨੇ ਬੜੀ ਲੂੰਗੀ ਬੁਸ਼ਕਿਸ਼ ਕਰਕੇ ਮੁੰਡਾ ਜਸਪ੍ਰੀਤ ਹੈ ਸਾਡਾ ਪ੍ਰਨੀਤ ਸ਼ਰਮਾ ਤੇ ਵਿਕਾਸ ਮੇਤਾ ਇਹਨਾਂ ਨੇ ਬੜੀ ਡੈਡੀਕੇਟਿਡ ਤਰੀਕੇ ਦੇ ਨਾਲ ਮਿਹਨਤ ਕਰਕੇ ਔਰ ਇਹ ਜਿਹੜਾ ਮਕਦਮਾ ਤੇਜ਼ ਕੀਤਾ 150 ਕੀ ਇਹਨੂੰ ਤਾਂ ਪਹਿਲੇ ਹੀ ਹੈਗੀ ਹੈ ਲੋਕਲ ਪਰਚ ਵੀ ਜਿੰਨੀ ਵੀ ਥੀ ਹਾਂਜੀ ਹਾਂਜੀ ਇਹ ਹਿਸ਼ਾਰਪੁਰ ਦੇ ਵਿੱਚ ਕਾਫੀ ਐਕਟੀਵੇਟ ਸੀਗੇ ਤੇ ਸ਼ੂਹੇ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਇਹਨਾਂ ਨੇ ਕੀਤਾ ਸੀਗਾ ਤੇ ਐਨਡੀਪੀਐਸ ਦਾ 183 ਨੰਬਰ ਮੁਕਤਮਾ ਐਨਡੀਪੀਐਸ ਦਾ ਸਾਡੇ ਦਰਜ ਸੀਗਾ ਮੈਂ 183 ਨੰਬਰ ਉਹਦੀ ਪੁਛ ਗੇ ਦੇ ਵਿੱਚ ਸਾਨੂੰ ਅਸੀਂ ਜਦੋਂ ਸੀਸੀਟੀਵੀ ਕੈਮਰੇ ਜਿਹੜੇ ਖੰਧਾਲੇ ਇਹਨਾਂ ਨੇ ਉਹਦੇ ਵਿੱਚ ਇਹਨਾਂ ਦੇ ਨਾਲ ਤਾਲਮਿਲ ਇਹਨਾਂ ਦੀ ਸ਼ਕਲਾਂ ਦਾ ਇਹਨਾਂ ਦਾ ਉਹ ਜਿਹੜਾ ਨਾ ਮੋਟਰਸਾਈਕਲ ਵਾਤਿਆ ਸੀ ਉਹ ਤਾਲਮੇਲ ਬਣਿਆ ਤੇ ਫਿਰ ਇਹਨਾਂ ਕੋਲ ਪੁੱਛਗਿਸ਼ ਕਰਕੇ ਅਸੀਂ ਉਹ ਮੁਕੱਦਮਾ ਡ੍ਰੈਸ ਕੀਤਾ ਜੀ ਥੈਂਕ ਯੂ